ਪਹਿਲਾਂ ਗੁਰਸਿੱਖ ਬਣਾਓ ਨਾ ਗੁਰਗਮਿੰਦ ਸਿੰਘ ਦਾ ਦੇਲੇ ਸੀ ਦਰ ਦਾ ਨਾਮ ਡਾਕਟਰ ਬਣਾ ਦਿਆ ਇੱਕ ਮੈਨੂੰ ਹੋਰ ਪੁੱਛਣ ਡਿਆ ਸੀ ਇੱਥੇ ਹੀ ਬਾਹਰ ਇਹ ਜੀ ਆਪਾਂ ਜਿਵੇਂ ਮੋਤੀ ਮਹਾਰਾਜੀ ਨੇ ਦੁੱਧ ਪਿਆ ਸੀ ਛੋਟੇ ਬੱਚਿਆਂ ਨੂੰ ਅਸੀਂ ਦੁੱਧ ਦਾ ਲੰਗਰ ਲਾ ਸਕਦੇ ਹਾਂ ਮੈਂ ਖਾਂ ਲਾਓ ਪਰ ਬੱਚੇ ਪੀ ਰਾ ਸਕਦੇ ਹੋ ਵੇਲਣੇ ਚ ਨਹੀਂ ਸਮਝ ਲੱਗੀ ਉਹ ਦੁੱਧ ਪੀਣ ਲਈ ਤੇ ਮੋਤੀ ਮਾਰੇ ਦੀ ਰੀਸ ਕਰ ਲੋਗੇ ਤੇ ਪੁੱਤ ਮਰਵਾਉਣ ਲਈ ਕੌਣ ਕਰੇਗਾ ਉਹ ਦੋ ਬੱਚਿਆਂ ਨੂੰ ਦੁੱਧ ਪਿਆਣ ਲਈ ਆਪਣਾ ਸਾਰਾ ਪਰਿਵਾਰ ਫੇਲਨੇ ਚ ਪੀੜਾ ਲਿਆ ਉਹਨੇ ਮਾਈ ਦੇ ਲਾਲ ਨੇ ਪ੍ਰੇਮ ਗੁਰੂ ਨਾਲ ਗੁਰੂ ਨਾਲ ਪ੍ਰੇਮ ਤੁਸੀਂ ਕਹਿੰਦੇ ਅਸੀਂ ਤੇ ਬਾਟੇ ਤੇ ਹੀ ਨਹੀਂ ਜਾਣਾ ਨਾ ਜਾਓ ਖੋਵ ਖਾਰ ਬੜੀ ਜਾਂਦੇ ਨਿਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ਆਕੀ ਕਾਉਣੇ ਓਏ ਤੁਸੀਂ ਤੋ ਆਕੀ ਪ੍ਰਥਮ ਰਤ ਜਾਨਖੰਡੇ ਕੀ ਪੌਲ ਸ਼ੱਕੇ ਸੋਈ ਸਿੰਘ ਪ੍ਰਧਾਨ ਅਵਰ ਪੌਲ ਜੋ ਨਾ ਲਹੇ ਲੇਖ ਕੇ ਦੇ ਗਿਆ ਪੀ ਉਹ ਪੌਲ ਖੰਡੇ ਤਾਰ ਹੋਏ ਜਨਮ ਹਾਂਜੀ ਉੱਚੀ ਬੋਲੋ ਸੋਹਿਲਾ ਸੁਖੀ ਤੇ ਫਿਰ ਜੇ ਦੁਖੀ ਹੋ ਤੇ ਫਿਰ ਕਸੂਰ ਕਿਦਾ ਹੈ ਗੁਰੂ ਗਬੰ ਸਿੰਘ ਦਾ ਗੁਰੂ ਘਰ ਸਾਹਿਬ ਦਾ ਗੁਰੂ ਨਾਨਕ ਦਾ ਤੁਹਾਡਾ ਆਪਣਾ ਕਸੂਰ ਜੇ ਜੋ ਮੈਂ ਕੀਤਾ ਸੋ ਮੈਂ ਪਾਇਆ ਦੋਸ ਨਾਂਦੀ ਜੈ ਅਵਰ ਜਨਾ ਉਹ ਉਹਨੇ ਖਤਮ ਕਰਦਾ ਚ ਸਾਨੂੰ ਉਹ ਖਤਮ ਕਰ ਉਹ ਸਾਨੂੰ ਕੋਈ ਨਹੀਂ ਖਤਮ ਕਰ ਸਕਦਾ ਜਦੋਂ ਖਤਮ ਹੋਵੋਗੇ ਤੁਸੀਂ ਆਪ ਹੋਵੋ ਤੁਸੀਂ ਆਪਣੀ ਸਿੱਖੀ ਆਪ ਖਤਮ ਕੀਤੀ ਉਹਨਾਂ ਤੇ ਕਰਨਾ ਹੀ ਹੈ ਉਹਨਾਂ ਤੇ ਕਹਦਾ ਗਿਆ ਗਿਲਾ ਤੇ ਤੁਹਾਡੇ ਤੇ ਆ ਮੈਂ ਆਪਣੇ ਪਿਓ ਨੂੰ ਕਹਿਣਾ ਹੁਣਾ ਚਲਾ ਗਿਆ ਹਾਂ ਸੰਸਾਰ ਤੋਂ ਫਿਰ ਵੀ ਮੈਂ ਗਾਲੀ ਤੇ ਦੇਣਾ ਮੈਂ ਕਿਹਾ ਬਾਪੂ ਜੀ ਤੂੰ ਕਿਥੇ ਮੈਨੂੰ ਖੰਡੇ ਬਾਟੇ ਦੀ ਬੋਲ ਸਿਖਾਤੀ ਹੁੰਦੀ ਉਹਦੋਂ ਤੇ ਮੈਂ ਨਾ 20 30 35 ਸਾਲ ਮੇਰੀ ਜ਼ਿੰਦਗੀ ਤੇ ਬਰਬਾਦ ਨਾ ਹੁੰਦੀ ਮਾਤਾ ਪਿਤਾ ਦਾ ਫਰਜ਼ ਹੈ ਮੇਰਾ ਚਹੀ ਨਹੀਂ ਕਰਦਾ ਮੈਂ ਵੀ ਮੈਂ ਮੈਂ ਤੁਹਾਡੇ ਅਰਖਾਈਆਂ ਮੈਂ ਕਿਉਂ ਇਹਦੀਆਂ ਗੱਲਾਂ ਕਰਦਾ ਮੈਂ ਵੀ ਤੁਹਾਨੂੰ ਕਹਾਂ ਬੜੇ ਗੁਰਮੁਖੋ ਜੀ ਜੀ ਆਨੂੰ ਜੀ ਗੁਰਦੁਆਰੇ ਆਓ ਜੀ ਜੀਆਂ ਨੂੰ ਬੜੇ ਗੁਰਮੁਖੋ ਜੀ ਤੁਹਾਡਾ ਬੜਾ ਭਲਾ ਹੋ ਜਾਣਾ ਜੀ ਫਲਾਣਾ ਸਿੰਘ ਨਹੀਂ ਭਾਈ ਨਹੀਂ ਮੈਨੂੰ ਨਹੀਂ ਪਤਾ ਕੌਣ ਗੁਰਮੁਖ ਹੈ ਤੇ ਕੌਣ ਮਨਮੁਖ ਹੈ ਮੈਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਕੇ ਦੱਸ ਸਕਦਾ ਆਹ ਗੁਰਮੁਖ ਦੀ ਡੈਫੀਨੇਸ਼ਨ ਹੈ ਤੇ ਆਹ ਮਨਮੁਖ ਦੀ ਡੈਫੀਨੇਸ਼ਨ ਹੈ ਤੁਸੀਂ ਆਪਣੇ ਆਪ ਤੇ ਲਾ ਕੇ ਵੇਖ ਲਓ ਤੁਸੀਂ ਗੁਰਮੁਖ ਹੋ ਕੇ ਮਨਮੁਖ ਹੋ ਮੇਰੇ ਕੋਲ ਕੋਈ ਅਧਿਕਾਰ ਨਹੀਂ ਮੈਂ ਕੋਈ ਧਰਮਰਾਜ ਦੀ ਯੂਨੀਵਰਸਿਟੀ ਦਾ ਵਾਈਸ ਚਾਂਸਲ ਨਹੀਂ ਲੱਗਾ ਵੀ ਮੈਂ ਤੁਹਾਨੂੰ ਗੁਰਮੁਖੀ ਦੀ ਡਿਗਰੀ ਦੇ ਦਿਆਂ ਤਾਂ ਮੈਂ ਅੱਗੇ ਆ ਇੱਕ ਥਾਂ ਆ ਅੱਗੇ ਆ ਜਿਹੜੀ ਰੱਖੀ ਟੋਕਰੀ ਜੀ ਇੱਥੇ ਰੱਖੀ ਮੈਂ ਚੱਕ ਕੇ ਪਰ ਮਾਰੀ ਮੈਂ ਕਿਹਾ ਮੈਂ ਮੰਗਤਾ ਵਾਂ ਮੇਰੇ ਅੱਗੇ ਟੋਕਰੀ ਲਿਆ ਕੇ ਰੱਖ ਦਿੱਤੀ ਹੈ ਮੈਂ ਸ਼ੈਨਸ਼ਾ ਦਾ ਪੋਤਿਆਂ ਜਿਹਦਾ ਪਿਓ ਸ਼ੈਨਸ਼ਾ ਹੋਵੇ ਛਾਹੇ ਸ਼ੈਨਸ਼ਾ ਗੁਰੂ ਗੋਬਿੰਦ ਸਿੰਘ ਉਹਦਾ ਪੁੱਤਰ ਘਾਟੂ ਘਾਟ ਛਾਹਤਾ ਹੋਏਗਾ ਹੀ ਅਸੀਂ ਸਭ ਕੁਝ ਤਾਂ ਅਸੀਂ ਤੈਸ ਨੈਸ ਕਰੀ ਜਾਣੇ ਕੀ ਆ ਟੋਕਰੀ ਜੀ ਕੀ ਰੱਖੀ ਅੱਗੇ ਕਿਉਂ ਰੱਖੀ ਆ ਉੱਥੇ ਰੱਖ ਦਿਓ ਵੀ ਉੱਥੋਂ ਦੇ ਦਿਓ ਜੋ ਦੇਣਾ ਮੇਰੀ ਗੱਲ ਪਕੜ ਚਾਰੀ ਕਿ ਨਹੀਂ ਇਹ ਮੰਗਤੇ ਵਾਲੀ ਟੋਕਰੀ ਜਰੂਰ ਸਾਹਮਣੇ ਰੱਖਣੀ ਹੈ ਅਰੇ ਕੀਰਤਨੀਆਂ ਗੁਰੂ ਕਾ ਕੀਰਤਨੀਆਂ ਗੁਰੂ ਕਾ ਕਹਾਣੀਆਂ ਸੁਣਾਉਣ ਵਾਲਾ ਗੁਰੂ ਨਾਨਕ ਮੈਂ ਕੱਲ ਵੀ ਦੱਸਿਆ ਸੀ ਗੁਰੂ ਅਮਰਦਾਸ ਜੀ ਕਹਿੰਦੇ ਨੇ ਤੈ ਸਾਹਿਬ ਕੀ ਬਾਤ ਜੇ ਆਖੇ ਕਉ ਨਾਨਕਿਆ ਦੀਜੈ ਮੈਂ ਉਹਨੂੰ ਕੀ ਦਿਆਂ ਕਹਿੰਦਾ ਸਿਰs ਵੱਡੇ ਕਰ ਬੈਸਨ ਦੀਜੈ ਵਿੰਸਰ ਸੇਵ ਕਰੀਜੈ ਹਾਂ ਮੈਂ ਆਪਣਾ ਸਿਰ ਵੱਡ ਕੇ ਦੇ ਦਿਆਂ ਉਹ ਮੂੜਾ ਬਣਾ ਕੇ ਉਹਦੇ ਤੇ ਬਵੇ ਤੇ ਮੈਂ ਉਹਦੀ ਬਿਨਾ ਸਿਰ ਤੂੰ ਸੇਵਾ ਕਰਾਂ ਗਾਏ ਨੀ ਨਾ ਗਾਓ ਰਾਮ ਰਮਾ ਰਾਮਾ ਗੁਣ ਗਾਓ ਛੋੜ ਮਾਇਆ ਕੇ ਤੰਦ ਸਵਾਓ ਮਾਇਆ ਦੇ ਤੰਦੇ ਛੱਡ ਕੇ ਮਾਇਆ ਨੂੰ ਅੱਗ ਲਾ ਕੇ ਫਿਰ ਗਾਉਣਾ ਉਹਨੂੰ ਮਿਲਣ ਲਈ ਗੁਰੂ ਨਾਨਕ ਨੇ ਗਾਇਆ ਮਰਦਾਨਾ ਜੀ ਨੇ ਗਾਇਆ 30 ਸਾਲ ਗੁਰਨਾਨਕ ਸਾਹਿਬ ਨੂੰ ਸਾਖਸ਼ਾਤ ਕੀਰਤਨ ਸੁਣਾਇਆ ਕੋਈ ਪੈਸੇ ਲਈ ਸੀ ਇਹ ਕੋਈ ਸੇਖ ਹੈ ਉਹ ਜਦੋਂ ਤੁਸੀਂ ਗੁਰੂ ਨਾਨਕ ਲਈ ਗਾਓਗੇ ਉਹਨਾਂ ਦੇ ਅੱਗੇ ਬਹਿ ਜਾਓਗੇ ਦਾਸ ਦੇ ਘਰ ਪ੍ਰਕਾਸ਼ ਹੈ ਜੋਨਦਾ ਦਤ ਬਖਸ਼ੀਏ ਮਹਾਰਾਜ ਆਗੇ ਨਾਲੀ ਆ ਮੈਂ ਕਈ ਵਾਰ ਪੁੱਛਦਾ ਹੁੰਨਾ ਇਹਨਾਂ ਨੂੰ ਤੁਹਾਨੂੰ ਤੁਹਾਡਾ ਨਾਲ ਵੀ ਗੱਲ ਕਰ ਲੈਣਾ ਜਦੂ ਰਾਤ ਨੂੰ ਸਖਾਸਨ ਹੁੰਦਾ ਗੁਰਦੁਆਰੇ ਜਾਂਦੇ ਹੋਣ ਤਾਂ ਜਾਂਦੇ ਨਹੀਂ ਛੱਡ ਦਿੱਤਾ ਤੇ ਕੀ ਕਹਿੰਦੇ ਮਹਾਰਾਜ ਜੀ ਸਖਾਸਨ ਤੇ ਬਰਾਜਮਾਨ ਹੋਵੇ ਤੇ ਸੰਗਤਾਂ ਸੇਵਕਾਂ ਨੂੰ ਸੰਗਤਾਂ ਸੇਵਕਾਂ ਨੂੰ ਛੁੱਟੀਆਂ ਬਖਸ਼ੋ ਉਹ ਜਿਹੜਾ ਮੁਰਗਾ ਬਣਾ ਕੇ ਆਇਆ ਘਰ ਦਾ ਕੇ ਖਾ ਲਈ ਬੋਲੋ ਵਾਹਿਗੁਰੂ ਇਹ ਹੋਈ ਛੁੱਟੀਆਂ ਮੰਗਦੇ ਆ ਨਾ ਕਦੀ ਇਹਨੂੰ ਕਿਹਾ ਜੀ ਏ ਸੱਚੇ ਪਾਤਸ਼ਾਹ ਜੀ ਅੱਜ ਸੁਖਾਸਨ ਤੇ ਬਿਰਾਜਮਾਨਾ ਨਾ ਹੋਵੋ ਅੱਜ ਮੇਰੇ ਨਾਲ ਹੀ ਮੇਰੇ ਘਰ ਚੱਲੋ ਕਹੋਗੇ ਜੀ ਨਹੀਂ ਨਹੀਂ ਕਹੋਗੇ ਨਾ ਪਤਾ ਕਿਉਂ ਇਹਨੇ ਝੂਠ ਨਹੀਂ ਬੋਲਣ ਦੇਣਾ ਇਹਨੇ ਮੁਰਗਾ ਨਹੀਂ ਖਾਣ ਦੇਣਾ ਇਹਨੇ ਸ਼ਰਾਬ ਨਹੀਂ ਬੋਲਣ ਦੇਣੀ ਪੀਣ ਦੇਣੀ ਇਹਨੇ ਘੱਟ ਨਹੀਂ ਤੋਲਣ ਦੇਣਾ ਇਹਨੇ ਨਿੰਦਿਆ ਨਹੀਂ ਕਰਨ ਦੇਣੀ ਇਹਨੇ ਚੁਗਲੀ ਨਹੀਂ ਕਰਨ ਦੇਣੀ ਫਿਰ ਚੰਗਾ ਨਾ ਤੂੰ ਗੁਰਦੁਆਰੇ ਬਰਾਜਮਣ ਰਹਾ ਇੱਥੇ ਤੈਨੂੰ 10 ਰੁਪਏ ਪਾਜਿਆ ਕਰਾਂਗੇ ਬੋਲ ਕੇ